ਪੰਜਾਬ ਦੇ ਵਿੱਚ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਕੋਲਡ ਵੇਵ ਦਾ ਅਲਰਟ ਜਾਰੀ ਕੀਤਾ ਮੌਸਮ ਵਿਭਾਗ ਨੇ, ਯੈਲੋ ਅਲਰਟ ਜਾਰੀ ਕੀਤਾ। ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਇਹ ਅਲਰਟ ਜਾਰੀ ਕੀਤਾ। ਖਾਸ ਤੌਰ ਤੇ ਜੇਕਰ ਅਸੀਂ ਬਠਿੰਡਾ ਬੈਲਟ ਦੀ ਗੱਲ ਕਰੀਏ, ਫਾਜ਼ਿਲਕਾ ਬੈਲਟ ਦੀ ਗੱਲ ਕਰੀਏ, ਮੁਕਤਸਰ ਸਾਹਿਬ ਵੱਲ ਦੀ ਗੱਲ ਕਰੀਏ, ਤਾਂ ਉਧਰਲੇ ਪਾਸੇ ਜ਼ਿਆਦਾ ਕੋਲਡ ਵੇਵ ਦਾ ਅਲਰਟ ਜਿਹੜਾ ਮੌਸਮ ਵਿਭਾਗ ਨੇ ਜਾਰੀ ਕੀਤਾ। ਲੁਧਿਆਣਾ ਦੇ ਵਿੱਚ ਵੀ ਜਿਹੜਾ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਕੋਲਡ ਵੇਵ ਦਾ, ਕਿਉਂਕਿ ਅੱਜ ਯਾਨੀ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਪਹਾੜਾਂ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਫ਼ਬਾਰੀ ਜਿਹੜੀ ਹੈ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਬਣੀ ਹੋਈ ਹੈ, ਤੇ ਹੋ ਸਕਦੀ ਹੈ ਉੱਥੇ ਅੱਜ ਵੀ ਬਰਫ਼ਬਾਰੀ ਦੀ ਉੱਥੇ ਅਲਰਟ ਹੈਗਾ ਤੇ ਕੱਲ ਸ਼ਨੀਵਾਰ ਨੂੰ ਵੀ ਉੱਥੇ ਬਰਫ਼ਬਾਰੀ ਦਾ ਅਲਰਟ ਹੈਗਾ, ਜਿਸ ਦੇ ਨਾਲ ਪੰਜਾਬ ਸੀਤ ਲਹਿਰ ਦੇ ਨਾਲ ਢੱਕਿਆ ਜਾਏਗਾ। ਲੋਕਾਂ ਦੇ ਵਿੱਚ ਘਰ ਠੰਡ ਜਿਹੜੀ ਹੈ ਉਹ ਵੱਧ ਜਾਏਗੀ, ਕੰਬਲ ਸਵੈਟਰ ਜਿਹੜੇ ਨੇ ਲੋਕਾਂ ਦੇ ਹੋਰ ਜ਼ਿਆਦਾ ਜਿਹੜੇ ਨੇ ਵੱਧ ਜਾਣਗੇ, ਕਿਉਂਕਿ ਮੌਸਮ ਵਿਭਾਗ ਨੇ ਹੁਣ ਯੈਲੋ ਅਲਰਟ ਜਾਰੀ ਕਰ ਦਿੱਤਾ ਕੋਲਡ ਵੇਵ ਦਾ। ਪਹਿਲਾਂ ਤੁਸੀਂ ਗਰਮੀਆਂ ਦੇ ਵਿੱਚ ਯੈਲੋ ਅਲਰਟ ਜਾਂ ਔਰੇਂਜ ਅਲਰਟ ਤੁਸੀਂ ਬਰਸਾਤ ਦੇ ਮੌਨਸੂਨ ਦੇ ਵਿੱਚ ਸੁਣਦੇ ਹੋਵੋਗੇ, ਪਰ ਜਦੋਂ ਸਰਦੀਆਂ ਆ ਜਾਂਦੀਆਂ ਨੇ ਤਾਂ ਜਿਹੜੇ ਇਹ ਅਲਰਟ ਹੁੰਦੇ ਨੇ ਤਾਂ ਇਹ ਕੋਲਡ ਵੇਵ ਦੇ ਅਲਰਟ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਤਾਂ ਕੋਲਡ ਵੇਵ ਦਾ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ। ਪੰਜਾਬ ਦੇ ਵਿੱਚ ਵੀ ਵੈਸੇ ਅਲਰਟ ਜਾਰੀ ਕੀਤਾ ਤੇ ਨਾਲ ਇਸ ਦੇ ਹਰਿਆਣਾ ਦੇ ਵਿੱਚ ਵੀ ਅਤੇ ਝਾਰਖੰਡ ਦੇ ਵਿੱਚ ਵੀ ਇਹ ਅਲਰਟ ਜਾਰੀ ਕੀਤਾ। ਪਰ ਖਾਸ ਤੌਰ ਤੇ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਮਾਲਵਾ ਰੀਜਨ ਦੇ ਜਿੰਨੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਖਾਸ ਤੌਰ ਤੇ ਯੈਲੋ ਅਲਰਟ ਜਾਰੀ ਕੀਤਾ। ਦੋ ਦਿਨ ਦਾ ਇਹ ਅਲਰਟ ਜਾਰੀ ਕੀਤਾ, ਸ਼ਨੀਵਾਰ ਅਤੇ ਐਤਵਾਰ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਬਰਫ਼ਬਾਰੀ ਦੇ ਆਸਾਰ ਜਿਹੜੇ ਨੇ ਮੌਸਮ ਵਿਭਾਗ ਨੂੰ ਲੱਗ ਰਹੇ ਨੇ। ਭਵਿੱਖਬਾਣੀ ਕੀਤੀ ਹੈ ਕਿ ਭਾਰੀ ਬਰਫ਼ਬਾਰੀ ਜਿਹੜੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਪਹਾੜਾਂ ਤੇ ਹੋ ਸਕਦੀ ਹੈ, ਜਿਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਨਾਲ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਇਲਾਕੇ ਲੱਗਦੇ ਨੇ, ਉਧਰੋਂ ਅਨੰਦਪੁਰ ਸਾਹਿਬ, ਇਧਰੋਂ ਪਠਾਨਕੋਟ, ਤਾਂ ਬਹੁਤ ਸਾਰੇ ਇਦਾਂ ਇਲਾਕੇ ਜਿਹੜੇ ਨੇ ਉਹ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਨਾਲ ਲੱਗਦੇ ਨੇ। ਤਾਂ ਜਿੱਥੇ ਜਿੱਥੇ ਬਾਰਡਰਸ ਨੇ ਉੱਥੇ ਜ਼ਿਆਦਾ ਠੰਡ ਵਧਣ ਦੇ ਜਿਹੜੇ ਨੇ ਸੰਭਾਵਨਾ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਤਾਂ ਫਿਲਹਾਲ ਦੇ ਵਾਸਤੇ ਦੋ ਦਿਨ ਦਾ ਯੈਲੋ ਅਲਰਟ ਮੌਸਮ ਵਿਭਾਗ ਨੇ, ਆਈਐਮਡੀ ਨੇ ਜਾਰੀ ਕੀਤਾ। ਕੋਲਡ ਵੇਵ ਜਿਹੜੀ ਹੈ ਉਹ ਪਏਗੀ, ਤਾਂ ਲੋਕਾਂ ਨੂੰ ਇਹੀ ਐਡਵਾਈਜ਼ਰੀ ਮੌਸਮ ਵਿਭਾਗ ਨੇ ਵੀ ਜਾਰੀ ਕੀਤੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਆਪਣਾ ਖਾਸ ਤੌਰ ਤੇ ਧਿਆਨ ਰੱਖੋ, ਗਰਮ ਕੱਪੜੇ ਪਾ ਕੇ ਤੁਸੀਂ ਆਪਣੇ ਘਰੋਂ ਨਿਕਲੋ, ਮੂੰਹ ਸਿਰ ਢੱਕ ਕੇ ਆਪਣਾ ਘਰੋਂ ਬਾਹਰ ਨਿਕਲੋ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।